ਨਹੀਂ, ਉਹ ਤਾਂ ਜਿੰਨੇ ਪੈਸੇ ਮਰਜ਼ੀ ਦੇਵੇ ਅਗਲਾ, ਮੈਂ ਤਾਂ ਵੀ ਨਹੀਂ ਦੇਣਾ ਹੈਗਾ ਇਹ, ਚਾਹੇ ਕਰੋੜ ਦੇਵੇ, ਦੋ ਕਰੋੜ ਦੇਵੇ, ਤਾਂ ਵੀ ਨਹੀਂ ਇਹ ਵੇਚਣਾ ਹੈਗਾ ਜੀ ਆਪਣੇ। ਮੇਰੇ ਕੋਲ ਗੱਡੀਆਂ ਦੀ ਆਫਰ ਆਈ ਆ ਆਪਣੇ ਜੀ। ਲੁਧਿਆਣੇ ਤੋਂ ਇੱਕ ਬੰਦਾ ਆਇਆ ਸੀ, ਉਹ ਕਹਿੰਦਾ ਸੀ ਵੀ ਮੇਰੇ ਤੋਂ ਗੱਡੀ ਲੈ ਲੈ, ਕਾਰ ਲੈ ਲੈ, ਵੀ ਮੈਨੂੰ ਉਹ ਸਾਈਕਲ ਦੇ ਦੇ, ਕਿਉਂਕਿ ਇਹ ਸਾਈਕਲ ਕਿਸੇ ਕੋਲ ਨਹੀਂ ਗਾ ਜੀ, ਸਿਰਫ ਮੇਰੇ ਕੋਲ ਆ ਇੱਕ ਇਹ ਸਾਈਕਲ। ਹਾਂਜੀ, ਇੱਥੇ ਬੈਰਿੰਗ ਪਏ ਨੇ ਜੀ, ਮਗਰ ਬ- ਬਿਨਾਂ ਬੈਰਿੰਗ ਤੋਂ ਨੇ।
ਹਾਂ, ਆ ਬਿਨਾਂ ਬੈਰਿੰਗ ਤੋਂ ਆ ਮਗਰ ਆ।
ਹਾਂ, ਇਹ ਬਿਨਾਂ ਬੈਰਿੰਗ ਤੋਂ ਜੀ ਆਪਣੇ।
ਮੈਂ ਕੈਮਰਾਮੈਨ ਨੂੰ ਭਰਾ ਨੂੰ ਕਹੂੰਗਾ ਦਿਖਾਣ ਇੱਕ ਵਾਰ। ਅੱਛਾ, ਕੱਲਾ ਕਾਵਲਾ ਹੀ ਲੱਗਿਆ ਹੋਇਆ ਵਿੱਚ, ਤੇ ਇੱਕ ਵਾਰ ਆਹ ਦਿਖਾਣ ਦੋ ਨੇੜੇ ਤੋਂ।
ਹਾਂ, ਕਾਬਲੇ ਲੱਗਿਆ ਜੀ ਇਹ 'ਚ।
ਅੱਛਾ, ਇਹਦੇ ਵਿੱਚ ਕੋਈ ਬੈਰਿੰਗ ਨਹੀਂ ਹੈਗਾ। ਆ ਜਿਹੜਾ ਕਾਵਲਾ ਆ, ਇਹਦੇ ਨਾਲ ਇਹ ਘੁੰਮਦਾ ਆ।
ਹਾਂਜੀ ਹਾਂਜੀ ਹਾਂਜੀ।
ਤੇ ਲੱਕੜ ਘਸਣ ਦਾ ਡਰ ਜਾਂ ਕੁਝ ਉਹਦਾ ਚੀਜ਼ ਦਾ?
ਨਹੀਂ, ਉਹ ਤੇਲ ਲਾਉਣਾ ਪੈਂਦਾ ਜੀ ਇਹਨੂੰ, ਤੇ ਜਿਹੜਾ ਮੁਗਲੈਲ ਨਹੀਂ ਹੁੰਦਾ ਜੀ, ਉਹ ਲਾਉਣਾ ਪੈਂਦਾ, ਉਹਦੇ ਕਰਕੇ ਫਿਰ ਘਸਦੇ ਨਹੀਂ ਉਹ ਲੱਕੜ ਆਪਣੇ।
ਹਾਂ, ਅੱਛਾ, ਫਿਰ ਉਹ ਲੱਕੜ ਘਸਦੀ ਨਹੀਂ ਹੈਗੀ।
ਹਾਂ, ਘਸਦੀ ਨਹੀਂ ਫਿਰ ਜੀ।
ਇਹ ਮਤਲਬ ਹੁਣ ਜਿਵੇਂ ਆਪਾਂ ਕਹਿ ਦਈਏ ਕਿ ਇੰਨੇ ਸਾਲ ਪੁਰਾਣਾ ਆ, ਤੇ ਇਹ ਤੁਹਾਨੂੰ ਤੁਹਾਡੇ ਤੱਕ ਕਿਵੇਂ ਪਹੁੰਚ ਹੋਈ ਹੈ, ਇਹ ਤੁਹਾਡੇ ਕੋਲ ਕਿਵੇਂ ਮਿਲਿਆ?
ਹਾਂਜੀ। ਇਹ ਸਾਡੇ ਇੱਥੇ ਨਾਲ ਪਿੰਡ ਆ ਜਲੌ ਦੀ, ਉੱਥੇ ਦਾ ਬੰਦਾ ਰੇਲਵੇ 'ਚ ਲੱਗਿਆ ਸੀ, ਉਹ ਪਾਕਿਸਤਾਨ ਤੋਂ ਲਿਆਇਆ ਸੀ, ਅਸੀਂ ਜਾਣੀ ਇਹਨਾਂ ਤੋਂ ਲਿਆ ਜੀ ਆਪਣੇ।
ਹਾਂ, ਅੱਛਾ, ਇਹ ਪਾਕਿਸਤਾਨ ਤੋਂ ਆਇਆ ਹੋਇਆ।
ਪਾਕਿਸਤਾਨ ਦਾ ਬਣਾਇਆ ਜੀ ਇਹ।
ਜਾਣੀ ਜੇ ਆਪਾਂ ਕਹੀਏ ਤਾਂ ਲੋਹਾ ਜਿੰਨਾ ਵੀ ਇਹਦੀ ਦੇਖਣ ਨੂੰ ਲੱਗਦਾ ਆ, ਇਹ ਸਾਰਾ ਲੋਹਾ ਪਾਕਿਸਤਾਨ ਦੇ ਵਿੱਚ ਹੈ,
ਹਾਂਜੀ ਹਾਂ, ਉੱਥੇ ਕਿਸੇ ਮੁਸਲਮਾਨ ਕਾਰੀਗਰ ਨੇ ਬਣਾਇਆ ਜੀ ਹੱਥੀਂ ਆਪਣੇ।
ਹੱਥੀਂ ਬਣਿਆ ਹੋਇਆ ਵੀ।
ਹੱਥੀਂ ਬਣਾਇਆ, ਮਸ਼ੀਨੀ ਨਹੀਂ ਬਣਾਇਆ ਜੀ ਇਹ। ਚਲਾ ਕੇ ਦੇਖਦੇ ਨੇ ਆਪਣੇ ਸਾਰੇ ਆ ਕੇ, ਜਿਹੜਾ ਆਉਂਦਾ ਆਪਣੇ ਦੇਖਦਾ ਇਹਨੂੰ ਆ ਕੇ, ਚਲਾ ਕੇ ਵੀ ਦੇਖਦਾ, ਪਰ ਚੱਲਦਾ ਨਹੀਂ ਕਿਸੇ ਤੋਂ ਇਹ।
ਹੂੰ
ਵੈਸੇ ਮੈਂ ਵੀ ਚਲਾਉਂਦਾ ਜੀ, ਮੈਨੂੰ ਵੀ ਥੋੜ੍ਹਾ ਔਖਾ ਚੱਲਦਾ ਮੇਰੇ ਤੋਂ ਵੀ, ਨਾਲੇ ਮੈਂ ਚਲਾਉਂਦਾ ਰਹਿੰਦਾ ਜੀ ਆਪਣੇ।
ਹਾਂ, ਨਾਲੇ ਚਲਾਉਂਦੇ ਰਹਿੰਦੇ ਹੋ,
ਹਾਂ, ਜਿਹੜਾ ਪਹਿਲੀ ਵਾਰ ਚਲਾਉਂਦਾ ਉਹਨੂੰ ਤਾਂ ਬਹੁਤ ਔਖਾ ਲੱਗਦਾ ਜੀ ਇਹ।
ਹੁਣ ਤਾਂ ਫਿਰ ਬਾਹਲਾ ਹੀ ਔਖਾ ਲੱਗਦਾ।
ਹਾਂਜੀ, ਉੱਚਾ ਨਾ, ਉੱਚੇ ਕਰਕੇ ਔਖਾ ਚੱਲਦਾ ਥੋੜ੍ਹਾ ਜਿਹਾ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਪਾਂ ਜਾਣਦੇ ਹਾਂ ਕਿ ਪੁਰਾਣੀਆਂ ਚੀਜ਼ਾਂ ਬੜੀਆਂ ਬੜਮੁੱਲੀਆਂ ਹੁੰਦੀਆਂ ਨੇ, ਬਹੁਤ ਉਹਨਾਂ ਦਾ ਮਹੱਤਵ ਹੁੰਦਾ ਹੈ। ਜਦੋਂ ਕੋਈ ਵੀ ਪੁਰਾਣੀ ਚੀਜ਼ ਜਾਂ ਕੋਈ ਵੀ ਪੁਰਾਣਾ ਅਵਸ਼ੇਸ਼ ਆਪਾਂ ਨੂੰ ਆਪਣੇ ਸੱਭਿਆਚਾਰ ਦੇ ਪ੍ਰਤੀ ਜਾਂ ਆਪਣੀ ਪਿਛੋਕੜ ਬਾਰੇ ਜਿਹੜੀ ਜਾਣਕਾਰੀ ਦਿੰਦਾ ਹੋਵੇ, ਜਦੋਂ ਕੋਈ ਚੀਜ਼ ਮਿਲਦੀ ਹੈ ਤਾਂ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਜਾਂ ਆਪਣੀ ਨਵੀਂ ਪੀੜ੍ਹੀ ਨੂੰ ਦੱਸ ਸਕੀਏ ਕਿ ਆਪਾਂ ਕਿੱਥੋਂ ਚੱਲ ਕੇ ਅੱਜ ਦੇ ਟਾਈਮ ਦੇ ਵਿੱਚ ਕਿੱਥੇ ਖੜੇ ਹਾਂ। ਤੁਸੀਂ ਮੇਰੇ ਪਿੱਛੇ ਇੱਕ ਸਾਈਕਲ ਵੇਖ ਰਹੇ ਹੋ। ਇਹ ਸਾਈਕਲ ਜਿਵੇਂ ਅੱਜ ਕੱਲ੍ਹ ਤਾਂ ਬਹੁਤ ਤਰ੍ਹਾਂ ਦੀਆਂ ਕੰਪਨੀਆਂ ਬਣਾਉਂਦੀਆਂ ਨੇ ਸਾਈਕਲ, ਬਹੁਤ ਤਰ੍ਹਾਂ ਦੇ ਨਵੇਂ ਪੁਰਾਣੇ ਹਲਕੇ ਫੁਲਕੇ ਸਾਈਕਲ ਆ ਗਏ, ਪਰ ਇਹ ਸਾਈਕਲ ਹੈਗਾ ਜੀ ਲੱਕੜ ਦਾ ਤੇ ਬੜਾ ਪੁਰਾਣਾ ਹੈ, ਤੇ ਇਸ ਨੂੰ ਸਾਂਭ ਕੇ ਜਿਸ ਸੈਕਸ਼ਨ ਰੱਖਿਆ ਉਹ ਵੀ ਸਾਡੇ ਨਾਲ ਨੇ। ਜਸਵਿੰਦਰ ਸਿੰਘ ਜੀ ਸਾਡੇ ਨਾਲ ਹੋਣਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂ ਹਾਂ, ਬਸ ਠੀਕ ਹੈ ਜੀ, ਬਹੁਤ ਵਧੀਆ ਜੀ।
ਹੋਰ ਸਿਹਤਾਂ ਕਿੱਦਾਂ? ਗੱਲ ਇੱਦਾਂ ਆ ਜਾਂਦੀ ਹੈ ਕਿ ਜਦੋਂ ਪੁਰਾਣੀ ਚੀਜ਼ ਕੋਈ ਮਿਲਦੀ ਹੈ ਜਾਂ ਕੋਈ ਆਪਾਂ ਕਹਿੰਦੇ ਨਹੀਂ ਹੁੰਦੇ ਓਲਡ is gold, ਗੋਲਡ ਇਸ ਕਰਕੇ ਕਿਹਾ ਜਾਂਦਾ ਕਿ ਉਹ ਆਪਣਾ ਆਪਣਾ ਪਿਛੋਕੜ ਦੱਸਦੀ ਹੈ।
ਹਾਂਜੀ ਹਾਂਜੀ ਹਾਂਜੀ
ਇਹ ਸਾਈਕਲ ਕਿੰਨੇ ਕੁ ਪੁਰਾਣਾ ਹੈ ਤੁਹਾਡੇ ਕੋਲ?
ਹਾਂਜੀ। ਇਹ ਸੌ ਸਾਲ ਤੋਂ ਵੱਧੇ ਪੁਰਾਣਾ ਜੀ ਆਪਣੇ।
ਸੌ ਸਾਲ ਤੋਂ ਵੱਧ।
ਹਾਂਜੀ, ਸੌ ਸਾਲ ਤੋਂ ਵੱਧ ਹੈ ਜੀ।
ਤੇ ਇੰ- ਇੰਨਾ ਪੁਰਾਣਾ ਤੁਸੀਂ ਸਾਂਭ ਕੇ ਰੱਖਿਆ ਹੋਇਆ ਕਿਵੇਂ? ਮਤਲਬ ਇਹ ਤਾਂ ਫਿਰ ਬਹੁਤ ਪੀੜ੍ਹੀਆਂ ਤੋਂ ਪੀੜ੍ਹੀਆਂ ਆ ਰਿਹਾ।
ਹਾਂਜੀ ਬਿਲਕੁਲ, ਜੇ ਸਾਈਕਲ ਪਹਿਲਾਂ ਚੱਲੇ ਹੀ ਚੱਲੇ ਆ ਜੀ, ਇਹ ਉਦੋਂ ਸਾਈਕਲ ਆ ਜੀ, ਪਹਿਲਾਂ ਬਣਿਆ ਜੀ ਸਾਈਕਲ ਆਪਣੇ ਇਹ।
ਹੂੰ। ਅੱਛਾ।
ਹਾਂਜੀ, ਇਹ ਤੋਂ ਬਾਅਦ ਫਿਰ ਦੂਜੇ ਸਾਈਕਲ ਬਣੇ ਜਿਹੜੇ ਆ ਹੁਣ।
ਇਹ ਇਹ ਮਤਲਬ ਹੁਣ ਜਿਵੇਂ ਆਪਾਂ ਕਹਿ ਦਈਏ ਕਿ ਇੰਨੇ ਸਾਲ ਪੁਰਾਣਾ ਆ, ਤੇ ਇਹ ਤੁਹਾਨੂੰ ਤੁਹਾਡੇ ਤੱਕ ਕਿਵੇਂ ਪਹੁੰਚ ਹੋਈ ਹੈ, ਇਹ ਤੁਹਾਡੇ ਕੋਲ ਕਿਵੇਂ ਮਿਲਿਆ?
ਹਾਂਜੀ। ਇਹ ਸਾਡੇ ਇੱਥੇ ਨਾਲ ਪਿੰਡ ਆ ਜਲੌ ਦੀ, ਉੱਥੇ ਦਾ ਬੰਦਾ ਰੇਲਵੇ 'ਚ ਲੱਗਿਆ ਸੀ, ਉਹ ਪਾਕਿਸਤਾਨ ਤੋਂ ਲਿਆਇਆ ਸੀ, ਅਸੀਂ ਜਾਣੀ ਇਹਨਾਂ ਤੋਂ ਲਿਆ ਜੀ ਆਪਣੇ।
ਹਾਂ। ਅੱਛਾ, ਇਹ ਪਾਕਿਸਤਾਨ ਤੋਂ ਆਇਆ ਹੋਇਆ।
ਪਾਕਿਸਤਾਨ ਦਾ ਬਣਾਇਆ ਜੀ ਇਹ।
ਜਾਣੀ ਜੇ ਆਪਾਂ ਕਹੀਏ ਤਾਂ ਲੋਹਾ ਜਿੰਨਾ ਵੀ ਇਹਦੀ ਅ, ਦੇਖਣ ਨੂੰ ਲੱਗਦਾ ਆ, ਇਹ ਸਾਰਾ ਲੋਹਾ ਪਾਕਿਸਤਾਨ ਦੇ ਵਿੱਚ ਹੈ।
ਹਾਂਜੀ ਹਾਂ, ਉੱਥੇ ਕਿਸੇ ਮੁਸਲਮਾਨ ਕਾਰੀਗਰ ਨੇ ਬਣਾਇਆ ਜੀ ਹੱਥੀਂ ਆਪਣੇ।
ਹੱਥੀਂ ਬਣਿਆ ਹੋਇਆ ਵੀ।
ਹੱਥੀਂ ਬਣਾਇਆ, ਮਸ਼ੀਨੀ ਨਹੀਂ ਬਣਾਇਆ ਜੀ ਇਹ। ਹਾਂਜੀ।
ਇਹਦੇ ਵਿੱਚ ਇੱਕ ਚੀਜ਼ ਵੀ ਹੈ ਕਿ ਕੋਈ ਜੋੜ ਮੈਨੂੰ ਦਿਖ ਨਹੀਂ ਰਿਹਾ ਹੈਗਾ, ਜੋੜ ਬਹੁਤ ਘੱਟ ਹੈ ਜਿਵੇਂ ਆਪਾਂ ਕਹਿ ਸਕਦੇ ਹਾਂ।
ਹਾਂਜੀ, ਇਹ ਇੱਕੋ ਉਹ 'ਚ ਕੱਢਿਆ ਪੀਸ 'ਚ ਜੀ ਆਹ।
ਹਾਂ,
ਆਹ ਦੇਖੋ, ਇੱਕੋ ਪੀਸ 'ਚੋਂ ਦੋ ਪੀਸ ਬਣਾ ਦੇ।
ਮੈਂ ਬਿਲਕੁਲ ਕੈਮਰਾਮੈਨ ਭਰਾ ਨੂੰ ਵੀ ਕਹੂੰਗਾ ਕਿ ਨੇੜੇ ਤੋਂ ਦਿਖਾਣ ਜਿਵੇਂ।
ਹਾਂਜੀ।
ਅੱਛਾ, ਆਹ ਵਾਲਾ ਕਿਵੇਂ ਸਮਝਾ ਰਹੇ ਹੋ?
ਹਾਂਜੀ, ਜਿਵੇਂ ਆਹ ਕਮਾਣੀ ਹੈ ਜੀ, ਇੱਕ ਪੀਸ 'ਚੋਂ ਦੋ ਪੀਸ ਕਰੇ ਨੇ ਜੀ, ਇਹਨੂੰ ਟਾਂਕਾ ਨਹੀਂ ਲਾਇਆ ਕਿਤੇ ਵੀ।
ਹੂੰ। ਹੂੰ।
ਹਾਂਜੀ, ਵੈਲਡਿੰਗ ਨਹੀਂ ਹੋਈ ਕਿਤੇ ਵੀ ਇਹਨੂੰ ਆਪਣੇ ਬਿਨਾਂ ਵੈਲਡਿੰਗ।
ਅੱਛਾ, ਵੈਲਡਿੰਗ ਕੋਈ ਵੀ ਨਹੀਂ ਹੋਈ,
ਵੈਲਡਿੰਗ ਕੋਈ ਨਹੀਂ ਹੋਈ ਜੀ ਆਪਣੇ।
ਇਹ ਬਿਨਾਂ ਵੈਲਡਿੰਗ ਦੇ ਵਿੱਚੋਂ ਚੱਲੀ ਜਾਂਦਾ।
ਹਾਂਜੀ, ਬਿਨਾਂ ਵੈਲਡਿੰਗ ਤੋਂ ਬਣਿਆ ਹੋਇਆ ਜੀ ਇਹ ਸਾਰੇ ਹੀ। ਦੇਖ ਲਓ ਤੁਹਾਡੇ ਸਾਹਮਣੇ ਹੈ ਜੀ, ਕਿਤੇ ਨਹੀਂ ਵੈਲਡਿੰਗ ਹੋਈ ਜੀ ਇਹਨੂੰ।
ਹਾਂ ਬਿਲਕੁਲ, ਮੈਂ ਇੱਕ ਹੋਰ ਚੀਜ਼ ਵੀ ਵੇਖ ਪਾ ਰਿਹਾ ਕਿ ਆਹ ਜਿਹੜੀ ਆਹ ਪੱਤੀ ਤੋਂ ਇਸ ਓਰੇ ਤੱਕ ਪਹੁੰਚਦੇ ਆ ਤਾਂ ਇੱਕ ਜੰਪ ਲੈਣ ਨੂੰ ਵੀ ਜਗ੍ਹਾ ਰੱਖੀ ਹੋਈ ਆ ਹੈ।
ਹਾਂਜੀ। ਹਾਂਜੀ। ਹਾਂਜੀ, ਇਹ ਸਪਰਿੰਗ ਦਾ ਕੰਮ ਕਰਦੀ ਹੈ ਜੀ, ਜੰਪ ਜੰਪ ਦੇਣ ਨੂੰ ਇਹ ਇਸ ਤਰ੍ਹਾਂ ਵੀ ਸਪਰਿੰਗ ਦਾ ਕੰਮ ਦਿੰਦੀ ਹੈ ਇਹ ਆਪਣੇ।
ਹਾਂ, ਕਿ ਜਿਵੇਂ ਅੱਜ ਕੱਲ੍ਹ ਦਾ ਸ਼ੌਕਰ ਆ ਗਏ ਡਬਲ ਸਪਰਿੰਗ, ਚਾਰ ਸਪਰਿੰਗ ਪੈਂਦੇ ਨੇ ਬੜੀਆ ਕਹਿੰਦੇ, ਇਹ ਉਹ ਟਾਈਮ ਦਾ ਕਿ ਬਿਨਾਂ ਸਪਰਿੰਗ ਵਾਲੀ ਹੈ।
ਹਾਂਜੀ ਹਾਂ। ਬਿਨਾਂ, ਹਾਂਜੀ, ਉਹ ਤਾਂ ਸਪਰਿੰਗ ਹੁੰਦੇ ਸੀ ਨਾ ਜੀ, ਇਹ ਉਸ ਤਰ੍ਹਾਂ ਬਣਾਇਆ ਜੀ।
ਹਾਂ, ਇਹ ਉਸ ਤਰ੍ਹਾਂ ਬਣਾਇਆ ਹੋਇਆ।
ਹਾਂਜੀ ਹਾਂ।
ਬਾਈ ਇੱਕ ਇੱਕ ਚੀਜ਼ ਆ ਤਸਵਿੰਦਰ ਜੀ, ਤੁਸੀਂ ਮਤਲਬ ਆਪਾਂ ਤੁਹਾਡੀ ਪਹਿਲਾਂ ਵੀ ਵੀਡੀਓ ਕੀਤੀ ਸੀ, ਅੱਜ ਤੋਂ ਦੋ ਸਾਲ ਪਹਿਲਾਂ ਆਪਾਂ ਤੁਹਾਡੀ ਵੀਡੀਓ ਕੀਤੀ ਸੀ, ਤੇ ਉਦੋਂ ਵੀ ਤੇ ਹੁਣ ਦੋ ਸਾਲ ਬਾਅਦ ਮਿਲ ਰਹੇ ਆ, ਤੇ ਅੱਜ ਵੀ ਉਹਦੇ ਨਾਲ ਹੀ ਉੱਦਾਂ ਸਾਂਭ ਕੇ ਰੱਖਿਆ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਕਿੰਨਾ ਕੁ ਪਿਆਰ ਆਇਆ ਤੁਹਾਨੂੰ ਇਹ?
ਹਾਂਜੀ ਬਿਲਕੁਲ। ਹਾਂਜੀ, ਪਿਆਰ ਤਾਂ ਬਹੁਤ ਆ, ਸਾਂ- ਸਾਂਭ ਸੰਭਾਲ ਵੀ ਬਹੁਤ ਕਰਦੇ ਹਾਂ ਜੀ ਇਹਦੀ।
ਹਾਂ।
ਹਾਂਜੀ ਹਾਂ, ਦ- ਦਵਾਈ ਦਵੂਈ ਲਾਈ ਦੀ ਹੈ ਇਹਨੂੰ, ਲੱਕੜ ਨੂੰ ਵੀ ਖਰਾਬ ਨਾ ਹੋਵੇ।
ਹੂੰ।
ਹਾਂਜੀ, ਬਾਕੀ ਅੰਦਰ ਖੜ੍ਹਾ ਹੁੰਦਾ, ਕਦੇ ਬਾਹਰ ਨਹੀਂ ਖੜ੍ਹਾਉਂਦੇ ਅਸੀਂ ਇਹਨੂੰ, ਵੀ ਬਾਹਰ ਮੀਂਹ ਮੂੰਹ 'ਚ ਜਾਣ ਧੁੱਪਾਂ 'ਚ ਖਰਾਬ ਨਾ ਹੋਵੇ ਜੀ।
ਹੂੰ। ਹੂੰ।
ਸਾਂਭ ਸੰਭਾਲ ਬਹੁਤ ਕਰਦੇ ਹਾਂ।
ਪਰਿਵਾਰ ਵਾਲੇ ਪੂਰਾ ਸਾਂਭ ਕੇ ਰੱਖਦੇ ਨੇ।
ਹਾਂਜੀ, ਪਰਿਵਾਰ ਵਾਲੇ ਪੂਰਾ ਸਾਥ ਦਿੰਦੇ ਨੇ ਜੀ। ਹਾਂਜੀ।
ਤੇ ਇੱਕ ਇੱਕ ਚੀਜ਼ ਮੈਂ ਜ਼ਰੂਰ ਜਾਣਦਾ, ਅਗਲਾ ਨਾ ਕਈ ਵਾਰ ਆਖ ਦਿੰਦਾ ਕਿ ਕੋਈ ਕੀਮਤ ਹੁੰਦੀ ਆ ਹਰੇਕ ਚੀਜ਼ ਦੀ, ਜੇ ਜੇ ਇਹਦਾ ਕੋਈ ਮੁੱਲ ਪਾਵੇ ਜਾਂ ਕਹੇ ਕਿ ਤਸਵਿੰਦਰ ਸਿੰਘ ਦੱਸੋ, ਮੂੰਹੋਂ ਬੋਲੋ ਕਿੰਨੇ ਪੈਸੇ, ਫਿਰ ਕੀ ਕਹੋਗੇ ਕਿ ਦੇ ਦਾਂਗੇ ਕੋਈ ਗੱਲ ਯਾਰ, ਇੰਨੇ ਪੈਸੇ ਦੇ ਦੇ ਲੈ ਲੈ?
ਹਾਂਜੀ। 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 ਨਹੀਂ, ਉਹ ਤਾਂ ਜਿੰਨੇ ਪੈਸੇ ਮਰਜ਼ੀ ਦੇਵੇ ਅਗਲਾ, ਮੈਂ ਤਾਂ ਵੀ ਨਹੀਂ ਦੇਣਾ ਹੈਗਾ ਇਹ, ਚਾਹੇ ਕਰੋੜ ਦੇਵੇ, ਦੋ ਕਰੋੜ ਦੇਵੇ, ਤਾਂ ਵੀ ਨਹੀਂ ਇਹ ਵੇਚਣਾ ਹੈਗਾ ਜੀ ਆਪਣੇ।
ਕਿਉਂ?
ਹਾਂਜੀ, ਮੇਰੇ ਕੋਲ ਗੱਡੀਆਂ ਦੀ ਆਫਰ ਆਈ ਆ ਆਪਣੇ ਜੀ, ਲੁਧਿਆਣੇ ਤੋਂ ਇੱਕ ਬੰਦਾ ਆਇਆ ਸੀ, ਉਹ ਕਹਿੰਦਾ ਸੀ ਵੀ ਮੇਰੇ ਤੋਂ ਗੱਡੀ ਲੈ ਲੈ, ਕਾਰ ਲੈ ਲੈ, ਵੀ ਮੈਨੂੰ ਉਹ ਸਾਈਕਲ ਦੇ ਦੇ।
ਕਿਉਂਕਿ ਇਹ ਸਾਈਕਲ ਕਿਸੇ ਕੋਲ ਨਹੀਂ ਗਾ ਜੀ, ਸਿਰਫ ਮੇਰੇ ਕੋਲ ਆ ਇੱਕ ਇਹ ਸਾਈਕਲ।
ਲੱਗਦਾ ਪੂਰੇ ਪੰਜਾਬ ਦੇ ਵਿੱਚ ਕਿਸੇ ਕੋਲ ਨਹੀਂ।
ਹਾਂਜੀ, ਮੈਂ ਤਾਂ ਇੰਡੀਆ 'ਚ ਨਹੀਂ ਦੇਖਿਆ ਪੂਰੇ ਜੀ ਆਪਣੇ ਜੀ, ਕਿਸੇ ਵੀਡੀਓ 'ਚ ਨਹੀਂ ਦੇਖਿਆ ਹੈਗਾ, ਕਿਸੇ ਆਮ ਨਹੀਂ ਦੇਖਿਆ ਜੀ।
ਉਹ ਭਾਵੇਂ ਕੋਈ ਅੱਜ ਦੇ ਟਾਈਮ 'ਚ ਇਹੋ ਜਿਹੀ ਨਕਲ ਜਿਹੜੀ ਉਹ ਬਣਾ ਸਕਦਾ।
ਹਾਂ, ਨਕਲ ਕਰ ਸਕਦਾ ਯਾਨੀ ਉਹ ਜਿਹੜੇ ਉਹ ਪ- ਪੁਰਾਤਨ ਚੀਜ਼ ਹੈ ਯਾਨੀ ਉਹ ਨਹੀਂ ਰਹਿਣੀ ਫਿਰ ਉਹ ਨਾ ਜੀ, ਪੁਰਾਤਨ ਚੀਜ਼ ਹੈ, ਪੁਰਾਤਨ ਹੈ ਜੀ ਆਪਣੇ।
ਹੂੰ ਨਹੀਂ, ਲੁਧਿਆਣੇ ਤੋਂ ਜਿਹੜਾ ਸ਼ਖਸ ਆਇਆ ਕਹਿੰਦਾ ਗੱਡੀ ਗੱਡੀ ਦਿੰਦਾ ਮੈਂ
ਹਾਂਜੀ, ਉਹ ਗੱਡੀ ਹੁੰਦਾ ਸੀ ਕਾਰ ਮੈਨੂੰ।
ਇਹਦੇ ਬਦਲੇ,
ਹਾਂ, ਇਹਦੇ ਬਦਲੇ ਜੀ ਮੈਂ ਦਿੱਤਾ ਨਹੀਂ ਗਾ ਜੀ ਕਿਸੇ ਵੀ ਕੀਮਤ 'ਤੇ, ਯਾਨੀ ਮੈਂ ਵੇਚਣਾ ਨਹੀਂ ਗਾ ਇਹ ਆਪਣੇ।
ਚਾਹੇ ਜੋ ਮਰਜ਼ੀ ਹੋਵੇ, ਕਿ ਜਿੰਨਾ ਟਾਈਮ ਸਾਹ ਨੇ ਉਹਨਾਂ ਟਾਈਮ ਉਹ ਮੇਰੇ ਨਾਲ ਆ,
ਹਾਂਜੀ, ਆਹ ਇੰਨਾ ਸ਼ੌਂਕ ਹੈ ਜੀ। ਹਾਂਜੀ ਹਾਂ, ਉਹਨਾਂ ਉਹਨਾਂ ਚਿਰ ਮੇਰੇ ਕੋਲ ਰਹੂ ਜੀ ਇਹ।
ਕਿ ਬਾਕੀ ਆਉਣ ਵਾਲੀ ਪੀੜ੍ਹੀ ਦਾ ਕੁਝ ਕਹਿ ਨਹੀਂ ਸਕਦੇ।
ਹਾਂਜੀ, ਬੱਚਿਆਂ ਦਾ ਕੋਈ ਪਤਾ ਨਹੀਂ ਵੀ ਉਹ ਵੇਚ ਸਕਦੇ ਨੇ ਜਾਂ ਨਹੀਂ, ਉਹਨੂੰ ਬਾਰੇ ਕਹਿ ਨਹੀਂ ਸਕਦੇ।
ਹਾਂ, ਪਰ ਮੈਂ ਨਹੀਂ
ਮੈਂ ਨਹੀਂ ਮੈਂ ਨਹੀਂ ਵੇਚ ਸਕਦਾ ਜੀ ਇਹਨੂੰ।
ਇਹੋ ਜਿਹੇ। ਜੇ ਮੈਂ ਤੁਹਾਨੂੰ ਪੁੱਛਾਂ ਤਾਂ ਜਸਵਿੰਦਰ ਜੀ, ਕੀ ਇਹਦੇ ਨਾਲ ਮਤਲਬ ਕਿ ਕਿਹੜੀ ਚੀਜ਼ ਆ ਜਿਹੜੀ ਤੁਹਾਨੂੰ ਬਹੁਤ ਮੋਹ ਖਿੱਚਦੀ ਆ ਤੁਹਾਡੇ ਵੱਲੋਂ, ਆਪਣੇ ਵੱਲੋਂ ਖਿੱਚਦਾ ਇਹ, ਇਹੋ ਜਿਹੀ ਕਿਹੜੀ ਯਾਦ ਜੁੜੀ ਹੋਈ ਹੈ?
ਹਾਂਜੀ। ਬਸ ਉਹੀ ਇੱਕ ਸ਼ੌਂਕ ਹੈ ਜੀ ਮੈਨੂੰ ਤਾਂ ਬਸ ਆਪਣੇ ਚੀਜ਼ਾਂ ਸਾਂਭਣ ਦਾ ਪੁਰਾਣੀਆਂ ਦਾ।
ਅੱਛਾ, ਫਿਰ ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ ਆਪਣੇ, ਇਸ ਕਰਕੇ ਮੈਂ ਸਾਂਭ ਕੇ ਰੱਖਿਆ ਜੀ ਇਹ ਆਉਣ ਵਾਲੀ ਪੀੜ੍ਹੀਆਂ ਦਿਖਾਉਣ ਵਾਸਤੇ ਜੀ। ਹਾਂਜੀ ਹਾਂ।
ਕਿ ਦਿਖਾਣਗੇ ਕਿ ਅਸੀਂ ਵੀ ਦੱਸਾਂਗੇ ਕਿ ਭਾਈ ਕਿੱਥੋਂ ਉੱਠ ਕੇ ਆਏ ਆ, ਆਪਣੀਆਂ ਜੜ੍ਹਾਂ ਨਾ ਭੁੱਲੋ ਕਦੇ।
ਹਾਂਜੀ ਹਾਂ, ਬਿਲਕੁਲ, ਜੜ੍ਹਾਂ ਨਾਲ ਜੁੜਨਾ, ਜੁੜੇ ਰਹਿਣਾ ਚਾਹੀਦਾ ਜੀ ਆਪਣੀ ਜੜ੍ਹਾਂ ਨਾਲ।
ਹੂੰ ਇਨਸਾਨ ਭਾਵੇਂ ਜਿੰਨੀ ਮਰਜ਼ੀ ਤਰੱਕੀ ਕਰ ਲਵੇ।
ਹਾਂਜੀ, ਬਿਲਕੁਲ ਜੀ।
ਫਿਰ ਇਹਦੇ ਵਿੱਚ ਜਿਵੇਂ ਹੁਣ ਆਹ ਨੇ, ਇਹ ਫਿਰ ਬੈਰਿੰਗ ਬੈਰਿੰਗ ਨੇ ਇਹਨਾਂ ਦੇ ਵਿੱਚ?
ਹਾਂਜੀ, ਇੱਥੇ ਬੈਰਿੰਗ ਪਏ ਨੇ ਜੀ, ਮਗਰ ਬ- ਬਿਨਾਂ ਬੈਰਿੰਗ ਤੋਂ ਨੇ।
ਹਾਂ, ਆ ਬਿਨਾਂ ਬੈਰਿੰਗ ਤੋਂ ਆ ਮਗਰ ਆ।
ਹਾਂ, ਇਹ ਬਿਨਾਂ ਬੈਰਿੰਗ ਤੋਂ ਜੀ ਆਪਣੇ।
ਮੈਂ ਕੈਮਰਾਮੈਨ ਨੂੰ ਭਰਾ ਨੂੰ ਕਹੂੰਗਾ ਦਿਖਾਣ ਇੱਕ ਵਾਰ। ਅੱਛਾ, ਕੱਲਾ ਕਾਵਲਾ ਹੀ ਲੱਗਿਆ ਹੋਇਆ ਵਿੱਚ, ਤੇ ਇੱਕ ਵਾਰ ਆਹ ਦਿਖਾਣ ਦੋ ਨੇੜੇ ਤੋਂ।
ਹਾਂ, ਕਾਬਲੇ ਲੱਗਿਆ ਜੀ ਇਹ 'ਚ।
ਅੱਛਾ, ਇਹਦੇ ਵਿੱਚ ਕੋਈ ਬੈਰਿੰਗ ਨਹੀਂ ਹੈਗਾ। ਆ ਜਿਹੜਾ ਕਾਵਲਾ ਆ ਇਹਦੇ ਨਾਲ ਇਹ ਘੁੰਮਦਾ ਆ।
ਹਾਂਜੀ। ਹਾਂਜੀ ਹਾਂਜੀ।
ਤੇ ਲੱਕੜ ਘਸਣ ਦਾ ਡਰ ਜਾਂ ਕੁਝ ਉਹਦਾ ਚੀਜ਼ ਦਾ?
ਨਹੀਂ, ਉਹ ਤੇਲ ਲਾਉਣਾ ਪੈਂਦਾ ਜੀ ਇਹਨੂੰ, ਤੇ ਜਿਹੜਾ ਮੁਗਲੈਲ ਨਹੀਂ ਹੁੰਦਾ ਜੀ, ਉਹ ਲਾਉਣਾ ਪੈਂਦਾ, ਉਹਦੇ ਕਰਕੇ ਫਿਰ ਘਸਦੇ ਨਹੀਂ ਉਹ ਲੱਕੜ ਆਪਣੇ।
ਹਾਂ, ਅੱਛਾ, ਫਿਰ ਲੱਕੜ ਘਸਦੇ ਨਹੀਂ ਹੈਗੀ।
ਹਾਂ, ਘਸਦੀ ਨਹੀਂ ਫਿਰ ਜੀ।
ਇਹ ਲੱਕੜ ਕਿ ਫਿਰ ਜਿਹੜੀ ਲਾਈ ਹੋਈ ਆ, ਇਹ ਕਿਹੜੀ ਲੱਕੜ ਆ?
ਹਾਂਜੀ।
ਕੋਈ ਸਪੈਸ਼ਲ ਵੈਰਾਈਟੀ ਹੈ, ਕਿਹੜੀ ਹੈ? ਕੋਈ ਤੂਤ ਦੀ ਹੈ, ਕਿਹਦੀ ਹੈ?
ਹਾਂਜੀ, ਇਹ ਟਾਹਲੀ ਲੱਕੜ ਆ ਜੀ ਆਪਣੇ।
ਅੱਛਾ, ਟਾਹਲੀ ਦੀ ਲੱਕੜ ਆ।
ਹਾਂ, ਟਾਹਲੀ ਲੱਕੜ ਛੇਤੀ ਖਰਾਬ ਨਹੀਂ ਹੁੰਦੀ।
ਇਹ ਇਹਦੇ ਨਾਲ ਫਿਰ ਭਾਰਾ ਤਾਂ ਨਹੀਂ ਹੁੰਦਾ ਲੱਗਦਾ ਹੈਗਾ ਚਲਾਉਣ 'ਚ?
ਹਾਂਜੀ, ਭਾਰਾ ਤਾਂ ਹੈਗਾ ਥੋੜ੍ਹਾ ਜਿਹਾ, ਚਲਾਉਣ ਨੂੰ ਥੋੜ੍ਹਾ ਔਖਾ ਲੱਗਦਾ।
ਹਾਂ, ਇਹ ਪਿੰਡ ਵਾਲੇ ਫਿਰ ਕਹਿੰਦੇ ਹੋਣਗੇ ਤੇ ਜਸਵਿੰਦਰ ਸਾਨੂੰ ਵੀ ਯਾਰ ਇੱਕ ਗੇੜਾ ਦੇ ਕੇ ਦੇ, ਫਿਰ ਉਹਨੂੰ ਤਾਂ ਮੈਂ ਕਹਿੰਦਾ
ਹਾਂਜੀ, ਉਹ ਚਲਾ ਕੇ ਦੇਖਦੇ ਨੇ ਆਪਣੇ ਸਾਰੇ ਆ ਕੇ, ਜਿਹੜਾ ਆਉਂਦਾ ਆਪਣੇ ਦੇਖਦਾ ਇਹਨੂੰ ਆ ਕੇ, ਚਲਾ ਕੇ ਵੀ ਦੇਖਦਾ, ਪਰ ਚੱਲਦਾ ਨਹੀਂ ਕਿਸੇ ਤੋਂ ਇਹ।
ਹੂੰ ਇਹ ਚੱਲਦਾ ਨਹੀਂ। ਮੈਂ ਦੇਖਿਆ ਤੁਹਾਨੂੰ ਸਕਰੀਨ ਤੇ ਤੁਹਾਡੇ ਸ਼ਾਰਟ ਵੀ ਚੱਲ ਰਹੇ ਨੇ, ਤੁਸੀਂ ਵੀ ਚਲਾ ਕੇ ਜਿਹੜੇ ਚਲਾਏ, ਤੁਸੀਂ ਚਲਾ ਲੈਂਦੇ ਹੋ ਬੜੀ ਆਰਾਮਦਾਰੀ ਨਾਲ।
ਹਾਂ। ਹਾਂਜੀ। ਹਾਂਜੀ, ਵੈਸੇ ਮੈਂ ਵੀ ਚਲਾਉਂਦਾ ਜੀ, ਮੈਨੂੰ ਵੀ ਥੋੜ੍ਹਾ ਔਖਾ ਚੱਲਦਾ ਮੇਰੇ ਤੋਂ ਵੀ, ਨਾਲੇ ਮੈਂ ਚਲਾਉਂਦਾ ਰਹਿੰਦਾ ਜੀ ਆਪਣੇ।
ਹਾਂ, ਨਾਲੇ ਚਲਾਉਂਦੇ ਰਹਿੰਦੇ ਹੋ,
ਹਾਂ, ਜਿਹੜਾ ਪਹਿਲੀ ਵਾਰ ਚਲਾਉਂਦਾ ਉਹਨੂੰ ਤਾਂ ਬਹੁਤ ਔਖਾ ਲੱਗਦਾ ਜੀ ਇਹ।
ਹੁਣ ਤਾਂ ਫਿਰ ਬਾਹਲਾ ਹੀ ਔਖਾ ਲੱਗਦਾ।
ਹਾਂਜੀ, ਉੱਚਾ ਨਾ, ਉੱਚੇ ਕਰਕੇ ਔਖਾ ਚੱਲਦਾ ਥੋੜ੍ਹਾ ਜਿਹਾ ਇਹ।
ਨਹੀਂ ਨਹੀਂ, ਉਹ ਤਾਂ ਹੈ ਭਾਜੀ।
ਹਾਂਜੀ।
ਫਿਰ ਜਾਣੀ ਹੁਣ ਇਹ ਤੁਹਾਡੇ ਕੋਲ ਦੋ ਸੌ ਸਾਲ ਤੋਂ ਆ, ਸੌ ਸਾਲ, ਮਾਫ ਕਰਨਾ, ਸੌ ਸਾਲ ਤੋਂ ਆ, ਤੇ ਸੌ ਸਾਲ ਦੇ ਵਿੱਚ ਇਹ ਕਦੇ ਵੀ ਤੁਸੀਂ ਮੈਂ ਕਹਿਣਾ ਐਨ ਪੂਰੇ ਪਿਆਰ ਤੇ ਪੂਰੇ ਨਰਮਾਈ ਨਾਲ ਰੱਖਿਆ ਹੋਇਆ।
ਹਾਂਜੀ। ਸੋ ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ।
ਇਹਦੇ ਚੱਕੇ ਤਾਂ ਨਹੀਂ ਬਦਲੇ ਕਦੇ ਕਿ ਬਦਲੇ ਨੇ?
ਚੱਕੇ ਦਾ ਬਦਲੇ ਨੇ ਜੀ ਆਪਣੇ, ਇਹ ਗਲ ਗਲ ਗਏ ਦੀ, ਖਰਾਬ ਹੋ ਗਏ ਤੀ ਫਿਰ।
ਹਾਂ, ਮੇਰੇ ਤੋਂ ਪਹਿਲਾਂ ਵਾਲੇ।
ਹਾਂਜੀ, ਉਹ ਉਸ ਤਰ੍ਹਾਂ ਦੇਖ ਕੇ ਜਾਣੀ ਫਿਰ ਬਣਾਏ ਨੇ ਇਹ।
ਅੱਛਾ,
ਹਾਂਜੀ, ਬਾਕੀ ਫਰੇਮ ਸਾਰੀ ਉਹੀ ਹੈ ਜੀ ਇਹਦੀ।
ਆਹ ਫਰੇਮ ਉਹੀ ਆ, ਉਨੀ ਉਹ ਪੁਰਾਣੀ,
ਫਰੇਮ ਉਹੀ, ਹਾਂਜੀ, ਉਹੀ ਹੈ ਸਾਰੀ। ਚੱਕੇ ਨਵੇਂ ਪਏ ਨੇ ਜੀ ਇਹਦੇ।
ਆਹ ਚੱਕੇ ਨਵੇਂ ਪਏ ਆ।
ਹਾਂਜੀ ਹਾਂ, ਉਹ ਜਿਹੜੇ ਪਹਿਲੇ ਚੱਕੇ ਸੀ ਉਹ ਦੇਖ ਕੇ ਉਸ ਤਰ੍ਹਾਂ ਦੇ ਬਣਾਏ ਨੇ ਬਿਲਕੁਲ ਸੇਮ।
ਹਾਂ, ਸੇਮ ਬਿਲਕੁਲ, ਮੈਂ ਉਹੀ ਕਹਿ ਦਿਖਾ ਰਿਹਾ ਤੁਹਾਨੂੰ ਦਰਸ਼ਕੋ।
ਹਾਂਜੀ ਹਾਂਜੀ,
ਚੀਜ਼ ਤੁਸੀਂ ਦੇਖ ਸਕਦੇ ਹੋ, ਬਾ ਕਮਾਲ ਚੀਜ਼ ਆ ਇਹ ਸਾਈਕਲ। ਅੱਜ ਕੱਲ੍ਹ ਸਾਈਕਲ ਦੀਆਂ ਰੇਸਾਂ ਲੱਗਦੀਆਂ ਨੇ, ਬੱਚਿਆਂ ਨੂੰ ਸਭ ਤੋਂ ਪਹਿਲਾਂ ਸਾਈਕਲ ਦਿੱਤਾ ਜਾਂਦਾ ਹੈ ਜੀ, ਸਾਈਕਲ ਚਲਾਉਣਾ ਸਿੱਖੋ। ਪਰ ਇਹ ਤੁਸੀਂ ਦੇਖ ਸਕ ਦੇਖ ਸਕਦੇ ਹੋ ਕਿ ਆਪਾਂ ਕਿਹੜੀ ਜਗ੍ਹਾ ਤੋਂ ਉੱਠ ਕੇ ਕਿਹੜੀਆਂ ਟੈਕਨੋਲੋਜੀਆਂ ਨੂੰ ਵਰਤ ਕੇ, ਅੱਜ ਬੇਸ਼ੱਕ ਬਹੁਤ ਐਡਵਾਂਸ ਆ ਆਪਾਂ, ਅੱਜ ਕੱਲ੍ਹ ਆਪਾਂ ਕਹਿ ਸਕਦੇ ਹਾਂ ਕਿ ਕੋਈ ਵੀ ਨਵੀਂ ਚੀਜ਼ ਵੀ ਜੇ ਆਉਂਦੀ ਹੈ ਤਾਂ ਆਪਾਂ ਕਹਿੰਦੇ ਹਾਂ ਅੱਜ ਦੇ ਟਾਈਮ 'ਚ ਕਿਹੜੀ ਔਖੀ ਗੱਲ ਆ ਯਾਰ ਇਹ ਬਣਾਉਣੀ। ਪਰ ਉਸ ਸਮੇਂ ਦੇ ਵਿੱਚ ਬਿਨਾਂ ਕਿਸੇ ਵੈਲਡਿੰਗ ਦੀ ਇਸਤੇਮਾਲ ਤੋਂ ਸਿਰਫ ਇੱਕ ਕੱਟ ਤੇ ਸਿਰਫ ਕੱਟਿਆ ਹੋਇਆ, ਉਰੇ ਕੋਈ ਤੁਸੀਂ ਕਹੋਗੇ ਉਰੇ ਕੋਈ ਜੋੜ ਲਾਤਾ, ਇਹ ਸਾਰਾ ਹੱਥੀਂ ਕੱਢਿਆ ਹੋਇਆ, ਹੱਥੀਂ ਕੱਢਿਆ ਹੋਇਆ ਭਾਜੀ ਹਨਾ ਇਹ, ਤੇ ਹੱਥੀਂ ਕੱਢੀ ਹੋਈ ਚੀਜ਼ ਆ ਇਹ।
ਹੱਥੀਂ ਕੱਢਿਆ ਜੀ ਬਿਲਕੁਲ, ਹਾਂਜੀ।
ਆਪਾਂ ਐਂ ਨਹੀਂ ਕਹਿ ਸਕਦੇ ਕਿ ਕਈ ਕੋਈ ਗੱਲ ਨਹੀਂ ਜੀ, ਇੱਕ ਮਸ਼ੀਨਰੀ ਲਿਆਓ, ਸੀ ਐਨ ਸੀ ਮਸ਼ੀਨ ਦੇ ਉੱਤੇ ਰੱਖ ਦਿਓ ਤੇ ਉਹਦੇ ਵਿੱਚ ਡਿਜ਼ਾਈਨ ਆਪਣਾ ਭਰ ਕੇ ਉਸ ਹਿਸਾਬ ਨਾਲ ਕੱਟ ਲਓ। ਤਸਵਿੰਦਰ ਸਿੰਘ ਦੇ ਕੋਲ ਇਹ ਇਸ ਵਕਤ ਖੜਾ ਆ। ਤੁਸੀਂ ਬੇਝਿਜਕ ਸਮਰਾਲੇ ਨੂੰ ਜਦੋਂ ਜਾਂਦੇ ਹੋ, ਚੰਡੀਗੜ੍ਹ ਤੋਂ ਜਾਣੀ ਖੰਨੇ ਤੋਂ ਸਮਰਾਲੇ ਨੂੰ ਜਾਂਦੇ ਹੋ ਜਾਂ ਸਮਰਾਲੇ ਤੋਂ ਖੰਨੇ ਨੂੰ, ਦਿਵਾਲਾ ਪਿੰਡ ਆਉਂਦਾ ਆ, ਉੱਥੇ ਇਸ ਵਕਤ ਮੈਂ ਖੜਾ। ਤੁਸੀਂ ਨੈੱਟ ਦੇ ਉੱਤੇ ਸਰਚ ਕਰਕੇ ਵੀ ਜਿਹੜਾ ਆ ਸਕਦੇ ਹੋ। ਬਾਈ ਜੀ ਨੂੰ ਪੁਰਾਣੀਆਂ ਚੀਜ਼ਾਂ ਦਾ ਸ਼ੌਂਕ ਹੈ, ਅੰਦਰ ਵੀ ਬਹੁਤ ਪੁਰਾਣੀਆਂ ਪੁਰਾਣੀਆਂ ਪੁਰਾਤਨ ਚੀਜ਼ਾਂ ਰੱਖੀਆਂ ਹੋਈਆਂ ਨੇ ਜਿਹੜੀਆਂ ਵੇਖਣ ਵਾਲੀਆਂ ਨੇ, ਬਹੁਤ ਬਾ ਕਮਾਲ ਨੇ। ਭਾਜੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ ਤੇ ਬਹੁਤ ਬਹੁਤ ਇਸ ਗੱਲ ਦਾ ਵੀ ਧੰਨਵਾਦ ਕਿ ਤੁਸੀਂ ਪੁਰਾਤਨ ਚੀਜ਼ਾਂ ਨੂੰ ਸੰਭਾਲ ਕੇ ਰੱਖਿਆ ਹੋਇਆ। ਬਹੁਤ ਧੰਨਵਾਦ ਆ ਤੁਹਾਡਾ,
ਸ਼ੁਕਰੀਆ ਵੀਰ ਜੀ, ਤੁਸੀਂ ਆਏ ਆਪਣੇ ਸਾਡੇ ਕੋਲ, ਸ਼ੁਕਰੀਆ ਤੁਹਾਡਾ ਵੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ ਇੱਕ ਵਾਰ ਮੈਂ ਜ਼ਰੂਰ ਕਹੂੰਗਾ ਕਿ ਇਸ ਸਾਈਕਲ ਨੂੰ ਕੈਮਰਾਮੈਨ ਭਰਾ ਮੇਰਾ ਬਹੁਤ ਇੱਕ ਵਾਰ ਨੇੜੇ ਤੋਂ ਦਿਖਾ ਦਾ ਵੀ ਇਹ ਚੀਜ਼ ਬਹੁਤ ਵਧੀਆ ਹੈ ਜੀ। ਲੱਕੜ ਦਾ ਸਾਈਕਲ ਹੈ, ਆਪਾਂ ਆਖ ਸਕਦੇ ਹਾਂ। ਅੱਜ ਕੱਲ੍ਹ ਬੇਸ਼ੱਕ ਬਣਾ ਦਿੰਦੇ ਨੇ, ਕਾਰਪੈਂਟਰ ਬਣਾ ਦਿੰਦੇ ਨੇ, ਚਲੋ ਉਹ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਬਹੁਤ ਸੋਹਣਾ ਹੁਨਰ ਜਿਹੜਾ ਆ, ਬਾਕਮਾਲ ਹੁਨਰ ਹੈ, ਉਹ ਵੀ ਬਹੁਤ ਸੋਹਣਾ ਕੰਮ ਕਰਦੇ ਨੇ। ਪਰ ਇਹ ਪੁਰਾਣੀਆਂ ਚੀਜ਼ਾਂ ਨੇ, ਤੁਸੀਂ ਦੇਖ ਸਕਦੇ ਹੋ ਸਾਈਕਲ ਦੀ ਜਿਹੜੀ ਚਰਸੀ ਹੈ ਜਿਹਨੂੰ ਆਪਾਂ ਕਹਿੰਦੇ ਆ, ਇਹ ਸੌ ਸਾਲ ਪੁਰਾਣੀ ਆ, ਪਾਕਿਸਤਾਨ ਤੋਂ ਆਈ ਸੀ ਤੇ ਪਾਕਿਸਤਾਨ ਤੋਂ ਕੋਲੋਂ ਬਾਈ ਜੀ ਉਹਨਾਂ ਕੋਲ ਪਹੁੰਚੀ ਹੈ ਤੇ ਉੱਦਾਂ ਦਾ ਉੱਦਾਂ ਹੀ ਸੰਭਾਲ ਕੇ ਰੱਖਿਆ, ਸਿਰਫ ਟਾਇਰ ਜਿਹੜੇ ਨੇ ਉਹ ਬਦਲੇ ਗਏ ਨੇ। ਤੇ ਬਾਈ ਜੀ ਨੇ ਆਖਿਆ ਇੱਕ ਜਾਂਦੇ ਜਾਂਦੇ ਗੱਲ ਕਿ ਮੁੱਲ ਸ਼ੌਂਕ ਦਾ ਨਹੀਂ ਹੁੰਦਾ, ਮੈਨੂੰ ਕੋਈ ਚਾਹੇ ਕਰੋੜ ਰੁਪਈਆ, ਡੇਢ ਕਰੋੜ, ਦੋ ਕਰੋੜ ਕੁਛ ਵੀ ਪੈਸਾ ਦੇਵੇ, ਮੈਂ ਇਹ ਸਾਈਕਲ ਨੂੰ ਨਹੀਂ ਦੇਣਾ। ਕੋਈ ਵੱਡੇ ਆਫਰ ਵੀ ਆਏ ਨੇ, ਲੁਧਿਆਣੇ ਤੋਂ ਆਫਰ ਵੀ ਆਏ ਨੇ, ਪਰ ਬਾਈ ਜੀ ਨੇ ਸਾਫ਼ ਮਨਾ ਕਰ ਦਿੱਤਾ। ਕਿਸੇ ਚੀਜ਼ ਨਾਲ ਕਿੰਨਾ ਲਗਾਅ ਪੈ ਸਕਦਾ ਉਹ ਉਰੋਂ ਪਤਾ ਲੱਗ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ, ਉਹਨਾਂ ਨੂੰ ਦੱਸੋ ਕਿ ਆ ਸਾਡਾ ਪੰਜਾਬੀ, ਸਾਡਾ ਪੰਜਾਬੀ ਵਿਰਸਾ ਤੇ ਹਾਂ ਪੁਰਾਣੀਆਂ ਚੀਜ਼ਾਂ ਕਿਵੇਂ ਤੇ ਕਿਹੋ ਜਿਹੀਆਂ ਦਿਖਦੀਆਂ ਸੀ, ਜ਼ਰੂਰ ਪਤਾ ਲੱਗਣਾ ਚਾਹੀਦਾ। ਉਮੀਦ ਇਹੀ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਕਰਨ ਕੋਲ ਜ਼ਿਆਦਾ ਦੇ ਦਿਓ ਰਹਿਮਤ।